ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਚੰਨ ਚੜ੍ਹਿਆ ਬਾਗ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ।
ਅੱਜ ਜ਼ਿਲ੍ਹਾ fatehgarhsahib ਦੇ ਪਿੰਡ ਰੁੜਕੀ ਵਿਖੇ ਧੀਆਂ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ ਤੇ ਇਸ ਵਿੱਚ ਉਪਰਾਲਾ ਜਿਹੜਾ ਕੀਤਾ ਕੁਲਵਿੰਦਰ ਕੌਰ, ਭੁਪਿੰਦਰ ਕੌਰ, ਪਰਮਜੀਤ ਕੌਰ, ਸਰੋਜ ਬਾਲਾ, ਊਸ਼ਾ ਰਾਣੀ, ਸੋਨੀਆ, ਪੂਜਾ, ਜਸਵਿੰਦਰ ਕੌਰ, ਮੋਨਿਕਾ, ਤਿ੍ਪਤਾ ਰਾਣੀ ਤੇ ਸਰੋਜ ਬਾਲਾ ਜੀ ਨੇ ਇਹ ਉਪਰਾਲਾ ਜਿਹੜਾ ਕੀਤਾ। ਤਕਰੀਬਨ 10-10 ਸਾਲ ਬਾਅਦ ਇਹ ਕੁੜੀਆਂ ਜਿਹੜੀਆਂ ਆਪਸ ਦੇ ਵਿੱਚ ਮਿਲੀਆਂ ਹੋਣੀਆਂ, ਕਿਉਂਕਿ ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨੇ ਤੇ ਫਿਰ ਟਾਈਮ ਨਹੀਂ ਲੱਗਦਾ ਤੇ ਅਜਿਹੇ ਤਿੱਥ ਤਿਉਹਾਰ ਹਰ ਇੱਕ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ। ਇਹਨਾਂ ਦੇ ਸਾਂਝੇ ਉਪਰਾਲੇ ਨਾਲ ਅੱਜ ਸਾਰਿਆਂ ਧੀਆਂ ਦੇ ਉੱਤੇ, ਚਿਹਰਿਆਂ ਦੇ ਉੱਤੇ ਬਹੁਤ ਸਾਰੀ ਜਿਹੜੀ ਰੌਣਕ, ਹਾਸਾ, ਮੁਸਕਾਨ ਸੀ, ਕਿਉਂਕਿ ਘਰੇਲੂ ਜ਼ਿੰਦਗੀ ਦੇ ਕੰਮ ਤਾਂ ਹਮੇਸ਼ਾ ਚੱਲਦੇ ਹੀ ਰਹਿੰਦੇ ਨੇ, ਪਰ ਅਜਿਹੇ ਤਿੱਥ ਤਿਉਹਾਰ ਇਹਨਾਂ ਧੀਆਂ ਰਾਣੀਆਂ ਨੂੰ ਜਿਹੜੀਆਂ ਅਲੱਗ-ਅਲੱਗ ਥਾਵਾਂ ਤੇ ਵਿਆਹੀਆਂ ਜਾਂਦੀਆਂ ਨੇ ਤੇ ਉਹਨਾਂ ਨੂੰ ਮੇਲ ਮਿਲਾਪ ਕਰਾਉਂਦੇ ਨੇ ਤੇ ਹਰ ਜਗ੍ਹਾ ਇਹ
ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਵੀਰ ਘਰ ਪੁੱਤ ਜੰਮਿਆ, ਚੰਨ ਚੜ੍ਹਿਆ ਬਾਗ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ।
ਹਾਂਜੀ, ਇਹ ਪਿੰਡ ਰੁੜਕੀ ਤੀਆਂ ਦਾ ਮੇਲਾ ਲਾਇਆ ਸੀ ਕੁੜੀਆਂ ਨੇ ਰਲ ਮਿਲ ਕੇ, ਸਾਰੀਆਂ ਭੈਣਾਂ ਦੇ ਸਹਿਯੋਗ ਨਾਲ। ਕੋਈ 25 ਸਾਲ ਬਾਅਦ ਮਿਲੀ ਹੈ, ਕੋਈ 30 ਸਾਲ ਬਾਅਦ ਮਿਲੀ ਹੈ। ਸਾਡਾ ਇਹ ਮੇਲੇ ਦਾ ਮਕਸਦ ਸੀਗਾ ਸਿਰਫ ਧੀਆਂ ਭੈਣਾਂ ਨੂੰ ਇਕੱਠੀਆਂ ਕਰਨਾ, ਮਿਲਣਾ ਗਿਲਣਾ ਤੇ ਰੌਣਕ ਮੇਲੇ ਲਾਉਣਾ। ਅਸੀਂ ਚਾਹੁੰਦੇ ਹਾਂ ਪਰਮਾਤਮਾ ਹਮੇਸ਼ਾ ਇਹ ਉਪਰਾਲੇ ਸਾਡੇ ਤੋਂ ਕਰਾਉਂਦਾ ਰਹੇ ਤੇ ਸਾਰੀਆਂ ਧੀਆਂ ਭੈਣਾਂ ਰਲ ਮਿਲ ਕੇ ਰੁੜਕੀ ਪਿੰਡ 'ਚ ਤੀਆਂ ਦਾ ਮੇਲਾ ਲਾਉਂਦੀਆਂ ਰਹਿਣ ਤੇ ਹੱਸਦੀਆਂ ਖੇਡਦੀਆਂ ਵਸਦੀਆਂ ਰਹਿਣ। ਪਰਮਾਤਮਾ ਸਾਰੀਆਂ ਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਵੇ, ਇਸੇ ਤਰ੍ਹਾਂ ਹੱਸਦੀਆਂ ਵਸਦੀਆਂ ਰੱਜਦੀਆਂ ਆਪਣੇ ਘਰੇ ਰੱਖੇ।